एट फिफ्टी सेवन फिफ्टी सिक्स फिफ्टी फाइव फिफ्टी फिफ्टी फाइव फिफ्टी फोर फिफ्टी थ्री फिफ्टी टू फिफ्टी वन फिफ्टी फोर्टी नाइन फोर्टी एट फॉर्टी सेवन फोर्टी सिक्स फॉर्टी फाइव फोर्टी फोर फोर्टी थ्री फोर्टी टू फोर्टी वन फोर्टी थर्टी नाइन थर्टी 36 35 34 33 32 31 30 29 28 27 26 25 24 23 22 21 20 20 19, 19 18 17 16 15 14 13 12 11 10 সারে পিছে রাইক তোল হ্যালো ਸਾਰੇ ਨੀਚੇ ਹੋ ਜਾਓ ਬੰਦੇ ਨੀਚੇ ਹੋ ਜਾਓ ਭਾਈ ਭਾਜੀ ਸਾਰੇ মিডিਆ ਦੇ ਮਿੱਤਰ ਤੁਹਾਡੇ ਪਿੱਛੇ ਹੋ ਜਾਓ ਉਹ ਭਾਈਆ ਟੁੱਟ ਜਾਣਾ ਸਾਰੇ ਅਟਰ ਜਾਣਾ ਪਿੱਛੇ ਆ ਜਾਓ ਯਾਰ ਥੱਲੇ ਆਓ ਮੇਰਾ ਵੀ ਥੱਲੇ ਆਓ ਨੀਚੇ ਹੋ ਜਾਓ ਥੱਲੇ ਸਾਰੇ ਉਹ ਵੇਂਦੀ ਹੈ ਪਾਸੇ ਪਿੱਛੇ ਹੋ ਜਾਓ ਕੁਝ ਨਹੀਂ ਹੋਣਾ ਐਵੇਂ ਪਲੀਜ਼ ਪਿੱਛੇ ਹੋ ਜਾਓ ਜੀ ਕੋਈ ਫਾਇ ਪਿੱਛੇ ਹੋ ਜਾ ਪਲੀਜ਼ ਪਲੀਜ਼ ਪਿੱਛੇ ਹੋ ਜਾ ਭਾਜੀ ਥੋੜਾ ਪਿੱਛੇ ਪਿੱਛੇ ਹੋ ਜਾਓ ਸਾਰੇ ਹਿੰਮਤ ਮਾਰੋ ਪਲੀਜ਼ ਪਿੱਛੇ ਹੋ ਜਾਓ ਜੀ ਪਲੀਜ਼ ਪਲੀਜ਼ ਪਿੱਛੇ ਟੁੱਟ ਜਾਣਾ ਕਮਜ਼ੋਰ ਬੈਂਚ ਹੈ ਸ਼ਰਮਾ ਜੀ ਪਿੱਛੇ ਭਾਈ ਸਾਹਿਬ ਪਲੀਜ਼ ਦੇਖੋ ਸ਼ੀਤਲ ਜੀ ਨੇ ਪਹਿਲੇ ਆਪਣੀ ਗੱਲ ਰੱਖਣੀ ਹੈ ਉਸ ਤੋਂ ਬਾਅਦ ਬਾਈਟ ਦੇਣਗੇ ਤੁਸੀਂ ਥੋੜਾ ਪਿੱਛੇ ਹੋ ਜਾਓ ਨਾ ਬਾਸ ਤੋਂ ਪਿੱਛੇ ਹੋ ਜਾਓ ਮੇਰੀ ਬੇਨਤੀ ਹੈ ਬਾਸ ਤੋਂ ਪਿੱਛੇ ਹੋ ਜਾਓ ਪਾਜੀ ਮਾਰਾ ਪਿੱਛੇ ਪਿੱਛੇ ਹੋ ਜਾਓ ਬਾਸ ਤੋਂ ਪਿੱਛੇ ਪਿੱਛੇ ਹੋ ਜਾਓ ਪਾਜੀ ਪਲੀਜ਼ ਪਲੀਜ਼ ਸਾਰੇ ਬੇਨਤੀ ਹੈ ਤੋਂ ਪਿੱਛੇ ਹੋ ਜਾਓ ਇਧਰ ਭਾਈ ਸਾਹਿਬ ਪਿੱਛੇ ਹੋ ਜਾਓ ਪਲੀਜ਼ ਪੁਨੀਤ ਜੀ ਤੇਰਾ ਉਹ ਸ਼ੁਰੂ ਕੋਈ ਨਹੀਂ ਬਿਠਾਓ ਬੋਲੋ ਭਾਈ ਇਹ ਤੋਂ ਬੈਠੇ ਬੈਠੇ ਬੋਲਦੇ ਸ਼ੀਤਲ ਜੀ ਨੇ ਦਾਦੀ ਬੋਲਣਾ ਹੈ ਜਾਂ ਤੁਸੀਂ ਬਾਹਰੋਂ ਪਿੱਛੇ ਹੋ ਜਾਓਗੇ ਹੱਥ ਜੋੜਨੇ ਸ਼ੀਤਲ ਜੀ ਤੁਹਾਡਾ ਕਿ ਪਲੀਜ਼ ਸਾਰਿਆਂ ਨੂੰ ਬੇਨਤੀ ਹੈ ਨਹੀਂ ਨਹੀਂ ਉਹ ਦੁਬਾਰਾ ਮਾਈਕ ਦੇ ਦਾਂਗੇ ਲੈ ਮਾਈਕ ਤੋਂ ਆ ਰਹੀ ਹੈ ਕੀ ਕਰੀ ਜਿਹੜਾ ਕਰੀ ਜੀ ਮੈਨੂੰ ਪ੍ਰਿੰਬਦ ਦੇ ਇੰਦੇ ਲਈ ਆਇਓ ਨਾ ਪਲੀਜ਼ ਤਰੇ ਦੋ ਮਿੰਟ ਅਸੀਂ ਸਮੇਂ ਦਿੱਤਾ ਸੀ ਕਿ ਜੀਆ ਸਾਹਿਬ ਨੇ ਕੱਲ ਚੈਲੰਜ ਕੀਤਾ ਮੈਂ ਨਹੀਂ ਅਸੀਂ ਸਮੇਂ ਦਿੱਤਾ ਸੀ ਕਿਸ ਜਨ ਸਾਹਿਬ ਨੇ ਕੱਲ ਚੈਲੰਜ ਕੀਤਾ ਮੈਂ ਨਹੀਂ ਕੀਤਾ ਮੈਂ ਉਹਨਾਂ ਦੇ ਉਹਨਾਂ ਦੇ ਕੰਟਰੋਲ ਰੂਮ ਦੇ ਉੱਤੇ ਪਹਿਲੇ ਕਾਲ ਕਰਾਂਗਾ ਪੁੱਛਾਂਗਾ ਸੀਐਮ ਤੋਂ ਜਲੰਧਰ ਆ ਰਹੇ ਆ ਜੋ ਆ ਰਹੇ ਮੈਂ ਉਹਨਾਂ ਦੀ ਹੋਰ ਵੀਟ ਕਰਾਂਗਾ ਹੋਰ ਹੀ ਤਿਆਰ ਕਰਾਂਗਾ ਮੈਂ ਮੈਂ ਉਹਨਾਂ ਦੇ ਮੈਂ ਉਹਨਾਂ ਦੇ ਕੰਟਰੋਲ ਰੂਮ ਤੇ ਕਾਲ ਕਰਨ ਜਾ ਰਿਹਾ ਹਾਂ ਪਾਜੀ ਮੈਨੂੰ ਕਿਉਂਕਿ ਇਹ ਕੋਈ ਭਾਈ ਸਾਹਿਬ ਅਸੀਂ ਸਾਰੇ ਇਹਦੇ ਉੱਤੇ ਚੜ ਕੇ ਗਿਰ ਜਾਣਾ ਭਾਜੀ ਗਿਰ ਜਾਣਾ ਬੈਂਚ ਭਾਜੀ ਮੂੰ ਉਹਨਾਂ ਦਾ ਨੰਬਰ 072 27 41 458 ਐਸ.ਐਮ. ਦੇ ਕੰਟਰੋਲ ਹੁੰਦਾ ਨੰਬਰ ਹੈ ਉਹਨਾਂ ਨੂੰ ਮੈਂ ਕਾਲ ਕਰਕੇ ਪਹਿਲੇ ਪੁੱਛਾਂਗਾ ਕਿ ਉਹਨਾਂ ਦਾ ਜਿਹੜਾ ਕੱਲ ਚੈਲੰਜ ਕੀਤਾ ਸੀ ਉਹ ਆ ਰਿਹਾ ਹੈ द्वारा किया गया नंबर अमान्य कृपया नंबर नहीं मिले दूसरा बुला रहे

ਸਿੱਧਾ ਅਗਲਾ ਸੀਐਮ ਸਾਹਿਬ ਦਾ ਨੰਬਰ ਪਸੰਦ ਨੰਬਰ ਹੋਏਗਾ ਪਹਿਲਾਂ ਇੱਕ ਵਾਰੀ ਹੱਥ ਨਾਲ ਦੇਖ ਲਓ ਕਿ ਇਹਦਾ ਡੱਗ ਨੰਦਾ ਹੋਵੇ ਭਾਜੀ ਪਲੀਜ਼ ਨੀਚੇ ਆ ਜਾਓ ਮੈਂ ਸਾਰਿਆਂ ਨੂੰ ਬੇਨਤੀ ਕਰ ਰਿਹਾ ਫਿਰ ਤੁਸੀਂ ਕਹਿ ਰਹੇ ਹੋ ਸਕورٹی ਟੇਬਲ ਛੁੱਟ ਜਾਏਗਾ ਮੈਂ ਤੁਹਾਡਾ ਸਾਰਿਆਂ ਦਾ ਧਿਆਨ ਦਿੱਤੇ ਧੰਨਵਾਦ ਕਰਦਾ ਮੀਡੀਆ ਦਾ ਜਿਹੜੇ ਵੀ ਮੇਰੇ ਹਲਕੇ ਤੋਂ ਜਿਹੜੇ ਆਪਣੇ ਪੁੱਤਰ ਨੂੰ ਪਿਆਰ ਕਰਦੇ ਉਹ ਲੋਕ ਵੀ ਅੱਜ ਮੇਰੇ ਦਰਦ ਦੇ ਨਾਲ ਉਹ ਵੀ ਲੋਕ ਇਸ ਦਰਦ 'ਚ ਖੜੇ ਆ ਕਿ ਕੱਲ ਇਸੇ ਰੋਡ ਦੇ ਉੱਤੇ ਕਿ ਮੈਂ ਇਸ ਜਲੰਧਰ ਵੈਸਟ ਨੂੰ ਇਸ ਜਲੰਧਰ ਸ਼ਹਿਰ ਨੂੰ ਬਚਾਉਣ ਦੇ ਲਈ ਇੱਕ ਅਪੀਲ ਕੀਤੀ ਸੀ ਕਿ ਮੁੱਖ ਮੰਤਰੀ ਸਾਹਿਬ ਤੁਸੀਂ ਮੇਰੇ ਪਰਿਵਾਰ ਮੇਰੇ ਉੱਤੇ ਮੇਰੇ ਸਾਥੀਆਂ ਦੇ ਉੱਤੇ ਬੜੇ ਗਲਤ ਗਲਤ ਇਨਜਾਮ ਲਗਾ ਰਹੇ ਹੋ ਇੱਕ ਵੋਟ ਦੇ ਖਾਤੇ ਇੱਕ ਵੋਟ ਦੇ ਖਾਤੇ ਤੁਸੀਂ ਮੇਰੇ ਪਰਿਵਾਰ ਨੂੰ ਪੰਡਣ ਦੀ ਕੋਸ਼ਿਸ਼ ਕਰ ਰਹੇ ਹੋ ਮੇਰੇ ਪਰਿਵਾਰ ਦਾ ਨਿੱਜੀ ਨੁਕਸਾਨ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਪਰ ਤੁਸੀਂ ਆਪਣੀ ਨਲਕੀ ਨਹੀਂ ਛੋ ਕਰ ਰਹੇ ਕਿ ਮੇਰੀ ਵੀ ਗਲਤੀ ਹੈ ਮੇਰੀ ਵੀ ਸਰਕਾਰ ਦੀ ਕੋਈ ਗਲਤੀ ਹੈ ਕਿ ਜਿਹੜੇ ਮੁਖੀਆ ਜਿਹੜੇ ਲੋਕ ਮੈਚ ਇੱਥੇ ਬਿਠਾਏ ਹੋਏ ਆ ਉਹ ਆ ਜਲੰਧਰ ਨੂੰ ਦੋਨੋਂ ਹੱਥਾਂ ਨਾਲ ਲੁੱਟ ਰਹੇ ਆ ਅੱਜ ਗੱਲ ਕਰਾਂ ਮੈਂ ਲਾਟਰੀ ਦੀ ਗੱਲ ਕਰਾਂ ਤੁਹਾਡੇ ਸੱਤੇ ਦੀ ਗੱਲ ਕਰਾਂ ਮਾਫੀਆ ਦੀ ਇਹ ਸਾਰਾ ਕੁਝ ਅੱਜ ਉਹਨਾਂ ਦੇ ਲੋਕ ਜਿਹੜੇ ਚਲਾ ਰਹੇ ਆ ਉਹਨਾਂ ਨੇ ਕਿਹਾ ਕਿ ਸੀਤਲਗੜ੍ਹ ਨੇ ਕਿਹਾ ਕਿ 5 ਤਰੀਕ ਨੂੰ ਮੈਂ ਲਾਈਵ ਹੋ ਕੇ ਜਿਹੜੇ ਮੇ ਕੋਲ ਐਵੀਡੈਂਸ ਹੈ ਜਿਹੜੇ ਐਵੀਡੈਂਸ ਇਹਨਾਂ ਦਾ ਪਰਿਵਾਰ ਇਹਨਾਂ ਦੀ ਐਮ.ਐਲ.ਏ ਅੱਜ ਜੋ ਹਲਾਤ ਮੇਰੇ ਪੰਜਾਬ ਦੇ ਬਣਾਏ ਹੋਏ ਆ ਦੋਨੋਂ ਵੱਤਾਂ ਨਾਲ ਲੁੱਟ ਰਹੇ ਆ ਇਹ ਮੈਂ ਨਹੀਂ ਕਹਿ ਰਿਹਾ ਨਾ ਕੋਈ ਮੇਰਾ अपना निजी परिजन बोलत थे ओ ब्रदर याना मेरा कोई निजी कोई ए मेरी कोई अपनी पर्सनल गल है ए इंदा ਦਾ ਐਮਐਲਏ ਜਲੰਧਰ ਦੇ ਐਮਐਲਏ ਰਮਨ अरोड़ा जो ਜਲੰਧਰ ਤੋਂ ਸੈਂਟਰ ਤੋਂ ਐਮਐਲਏ ਆ ਉਹ ਮੇਰੇ ਨਾਲ ਜੋ ਗੱਲ ਕਰ ਰਿਹਾ ਮੇਰੇ ਕੋਲ ਜੋ ਪਿੱਛੇ ਹੋ ਜਾ ਦੋਨੋਂ ਪਿੱਛੇ ਚੋ ਗਰਮੀ ਦਾ ਮੀਡੀਆ ਸਾਰਾ ਇਹ जो मेरे को एविडेंस है जो मेरे रिकॉर्डिंग है वो एक बहुत इंपोर्टेंट एविडेंस है और इन परिवार बारे जो मुख्यमंत्री सरदार भगवंत सिंह मान जी की गल मैं भी एक एम एल सरदार बलकाश सिंह भी एक एम एल ए हैलके ਇੰਦਰਜੀਤ ਕੋਰਮਾਨ ਜਿਹੜੀ ਨਕੋਦਰ ਦੀ ਐਮਐਲਏ ਆ ਕੀ ਗੱਲ ਕੱਲੇ ਰਮਨ ਅਰੋੜਾ ਜਿਹਦੇ ਘਰ ਹੀ ਤੁਹਾਡੇ ਪੈੰਜ ਕਿਉਂ ਆਂਦੇ ਆ ਤੁਹਾਡੇ ਪੈੰਜ ਹੀ ਕੱਲੇ ਰਮਨ ਅਰੋੜਾ ਜਿਹਦੇ ਘਰ ਹੀ ਕੋਣ ਨੂੰ ਪਸੰਦ ਆਂਦਾ ਹੈ ਕੀ ਗੱਲ ਬਾਕੀ ਕਾਰਕਿਰਤਾ ਦੇ ਘਰਾਂ 'ਚ ਪੈੰਜੀ ਦਾ ਕਿਹੜਾ ਕੋਣੀ ਲੱਗਿਆ ਕਿਉਂ ਨਹੀਂ ਜਾ ਪਾਏ ਕਿਉਂਕਿ ਬਾਕੀ ਕਾਰਕਿਰਤਾ ਗਰੀਬ ਹੈ ਬਾਕੀ ਕਾਰਕਿਰਤਾ ਇੰਨਾ ਜੋਗਾ ਨਹੀਂ ਕਿ ਜੋ ਰਮਨ अरोड़ा ਜੀ ਅੱਜ ਗੱਲਾਂ ਕਰ ਰਹੇ ਆ ਕਿ ਕਿਸ ਕਿਸ ਤਰੀਕੇ ਦੀਆਂ ਜੜੀਆਂ ਡੀਲਾਂ ਉਹ ਤੁਹਾਡੇ ਪਰਿਵਾਰ ਨਾਲ ਕਰਦੇ ਆ ਇਹ ਤੁਸੀਂ ਰਮਨ अरोड़ा ਜੀ ਕੋ ਪੁਸਤਕ ਦਿਓ ਤੁਸੀਂ ਕੱਲ ਆਪਣੀ ਗਲਤੀ ਨਹੀਂ ਮੰਨੀ ਇਹ ਨਹੀਂ ਕਿਹਾ ਕਿ ਅਗਰ ਸੀਤਲੰਗਰਾਲ ਕੋਈ ਐਵੀਡੈਂਸ ਲੈ ਕੇ ਆਏਗਾ ਮੈਂ ਆਪਣੇ ਐਮਐਲਏ ਦੇ ਖਿਲਾਫ ਕਾਰਵਾਈ ਕਰਾਂਗਾ ਕੀ ਕਿਹਾ ਇਥੇ ਕੋਈ ਸੀਤਲਿਆ ਕਹੀ ਜਾਂਦਾ ਫੇਸਬੁੱਕ ਤੇ ਬੋਲੀ ਜਾਂਦਾ ਉਹ ਜਿਹੜਾ ਤੂੰ ਕੱਲ ਕਰਨਾ ਹੈ ਅੱਜ ਕਰ ਹੁਣੇ ਕਰ ਸੀਐਮ ਸਾਹਿਬ ਤੁਹਾਡੀ ਜਿਹੜੀ ਕਬਰਾਰ ਸੀ ਉਹ ਤੁਹਾਡੇ ਚਿਹਰੇ ਤੋਂ ਦਿਖਾਈ ਦੇ ਰਹੀ ਸੀ ਕਿ ਤੁਸੀਂ ਨਹੀਂ ਬੋਲ ਰਹੇ ਤੁਹਾਡੇ ਵਿੱਚ 10 ਤਰੀਕ ਜਿਹੜੀ ਜਨਤਾ ਨੇ ਫੈਸਲਾ ਕਰਨਾ ਹੈ ਉਹ ਹਾਰ ਦਿਖਾਈ ਦੇ ਰਹੀ ਹੈ ਹਾਰ ਹਾਰ ਇਸ ਕਰਕੇ ਦੋਸਤੋ ਮੈਂ ਕੱਲ ਰਾਤ ਨੂੰ ਉਹਨਾਂ ਦਾ ਜਿਹੜਾ ਚੈਲੰਜ ਸੀ ਉਹ ਸੈਪਟ ਕੀਤਾ ਭਾਜੀ ਮੇਰੇ ਭਾਜੀ ਪਲੀਜ਼ ਮੇਰੀ ਗੱਲ ਮੰਨ ਲਓ ਮੈਂ ਬੋਲਦਾ ਹਾਂ ਕਿ ਉਹ ਕਿੱਥੇ ਜਾਣਾ ਹੋਰ ਕਿੱਥੇ ਜਾਣਾ ਮੈਂ ਜਿਹੜਾ ਚੈਲੰਜ ਹੈ ਉਹ ਸੈਪਟ ਕੀਤਾ ਅੱਜ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਸੀ ਕਿ ਮੈਂ 2 ਵਜੇ ਬਾਊਟਰਦੀਮਰਾਂ ਚੌਂਕ ਦੇ ਵਿੱਚ ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਲ ਤੇ ਤੁਹਾਡੇ ਪਰਿਵਾਰ ਵਾਲੇ ਤੁਹਾਡੇ ਹਲਕੇ ਦੇ ਐਮਐਲਏ ਬਾਰੇ ਤੁਹਾਡਾ ਇੱਕ ਨਕਲੀ ਐਡਵਾਈਜ਼ਰ ਜਿਹੜਾ ਕਹਿੰਦਾ ਮੈਂ ਦਿੱਲੀ ਦੀ ਸਰਕਾਰ ਦਾ ਐਡਵਾਈਜ਼ਰ ਹੈ ਉਹਨਾਂ ਦੇ ਐਵੀਡੈਂਸ ਤੁਹਾਡੀ ਕੁਰਸੀ ਤੇ ਰੱਖ ਕੇ ਤੁਹਾਡਾ ਇੰਤਜ਼ਾਰ ਕਰ ਰਿਹਾ ਸੀ ਤੁਸੀਂ ਨਹੀਂ ਆਏ ਇਥੋਂ ਪਤਾ ਲੱਗਦਾ ਕਿ ਅੱਜ ਮਾਫੀਆ ਦਾ ਜਿਹੜਾ ਰਾਜ ਹੈ ਪੰਜਾਬ ਚ ਉਹਨੂੰ ਮੁੱਖ ਮੰਤਰੀ ਸਪੋਰਟ ਕਰ ਰਿਆ ਐ ਇਹ ਤੋਂ ਪਤਾ ਲੱਗ ਰਿਹਾ ਕਿ ਅੱਜ ਜਿਹੜੇ ਇਹਨਾਂ ਦੇ ਐਮਐਲਏ ਕਲਪਸ਼ਨ ਕਰ ਰਹੇ ਐ ਅੱਜ ਉਹਨਾਂ ਨੂੰ ਸਪੋਰਟ ਮੁੱਖ ਮੰਤਰੀ ਕਰ ਰਿਹਾ ਅਗਰ ਮੁੱਖ ਮੰਤਰੀ ਕਹਿੰਦੇ ਕਿ ਮੈਂ ਇਮਾਨਦਾਰ ਸੀ ਮੇਰੀ ਪਾਰਟੀ ਇਮਾਨਦਾਰ ਹੈ ਤੇ ਤੁਹਾਨੂੰ ਅੱਜ ਇੱਥੇ ਆ ਕੇ ਇਹ ਜਿਹੜੇ ਮੇਰੇ ਐਵੀਡੈਂਸ ਹੈ ਉਹ ਲੈ ਕੇ ਜਾਣੇ ਚਾਹੀਦੇ ਸੀ ਕਿਉਂਕਿ ਇਹ ਜਿਹੜਾ ਐਵੀਡੈਂਸ ਹੈ ਇਹ ਬਹੁਤ ਕੀਮਤੀ ਹੈ ਇਹਦੇ ਵਿੱਚ ਗਰੀਬਾਂ ਦੇ ਖੂਨ ਪਸੀਨੇ ਦੀ ਕਮਾਈ ਜਿਹੜੀ ਅਜੇ ਐਮਐਲਏ ਲੁੱਟ ਰਿਹਾ ਦੋਨੋਂ ਥਾਂ ਦੇ ਨਾਲ ਉਹ ਕਮਾਈ ਜੋ ਉਹ ਕਹਿ ਰਿਹਾ ਕਿ ਮੈਂ ਤੁਹਾਡੇ ਪਰਿਵਾਰ ਨੂੰ ਦੇਣਾ ਇਹ ਮੈਂ ਨਹੀਂ ਕਹਿ ਰਿਹਾ ਇਹ ਰਮਨ अरोड़ा ਐਮਐਲਏ ਸੈਂਟਰ ਕਹਿ ਰਿਹਾ ਇਹਦਾ ਜਵਾਬ ਦਿਓ ਤੁਸੀਂ ਨਹੀਂ ਪਹੁੰਚੇ ਮੈਂ ਮੀਡੀਆ ਦੇ ਮਾਧਮ ਨਾਲ ਪੁੱਛਣਾ ਚਾਹਨਾ ਕਿ ਜਿਹੜੀ ਇਹ ਜਿਹੜੀਆਂ ਰਿਕਾਰਡਿੰਗ ਹੈ ਇਸ ਰਿਕਾਰਡਿੰਗ ਦੇ ਉੱਤੇ ਕੀ ਕਾਰਵਾਈ ਕਰੋਗੇ ਕੀ ਤੁਸੀਂ ਅੱਜ ਇਹਨਾਂ ਲੋਕਾਂ ਨੂੰ ਜਿਹੜੇ ਲੋਕ ਹਜ਼ਾਰਾਂ ਦੀ ਗਿਣਤੀ ਇੱਥੇ ਖੜੇ ਐ ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਇਦਾਂ ਦੇ ਲੋਕਾਂ ਨੂੰ ਹੋਰ ਹੱਲਾਸ਼ੇਰੀ ਦੋਗੇ ਕਿ ਜਾਂ ਇਹਨਾਂ ਦੇ ਖਿਲਾਫ ਕਾਰਵਾਈ ਕਰੋਗੇ ਅੱਜ ਇਹ ਜਨਤਾ ਪੁੱਛਦੀ ਜਿੰਦਰ ਵਚਦੀ ਕਿ ਤੁਸੀਂ ਚੋਰਾਂ ਦੇ ਨਾਲ ਖੜਿਓ ਕਿ ਜਾਂ ਤੁਸੀਂ ਵੀ ਉਹਨਾਂ ਦੇ ਭੁੱਖੀਆ ਬਣ ਕੇ ਇਸ ਪੰਜਾਬ ਨੂੰ ਲੁੱਟ ਰਹੇ ਹੋ ਇਹ ਤੁਸੀਂ ਜਵਾਬ ਦਿਓ ਮੈਂ ਨਹੀਂ ਦੇ ਸਕਦਾ ਇਹ ਜਵਾਬ ਤੁਹਾਡੇ ਹੱਥ ਦੇ ਵਿੱਚ ਹੈ ਬਾਕੀ ਮੇਰੇ মিডিਆ ਦੇ ਸਾਥੀਓ ਇਹ ਹੈ ਜੀ ਜਿਹੜੀ ਸਾਰੀਆਂ ਰਿਕਾਰਡਿੰਗ ਸਾਰੇ ਐਵੀਡੈਂਸ ਇਹ ਮੈਂ ਮੁੱਖ ਮੰਤਰੀ ਸਾਹਿਬ ਨਹੀਂ ਪਹੁੰਚੇ ਚਲੋ ਮੈਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਮੈਂ ਇਸ ਡੱਬੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੂੰ उन्हें गिफ्ट है पहुँचावगा अगर वो नहीं आ सके मैं इस गल भी इस गल की भी छोटी लेके जाए मैं चल के दे तैयार है मुख्यमंत्री दस कितने जाके देनी है मैं फिर भी जाके दे तैयार है और इसी ਰੇ ਰਾਤ ਨੂੰ ਵੀ ਮੈਂ ਪੈਨ ਡਰਾਈਵ ਦਿਖਾਈ ਸੀ ਫੋਟੋ ਦੇ ਮਾਧਮ ਦੇ ਨਾਲ ਇਹ ਪੈਨ ਡਰਾਈਵ ਮੈਂ ਪੈਕਿੰਗ ਕਰਕੇ ਅਗਰ ਕਿਉਂਕਿ ਪਹਿਲੇ ਵੀ ਕਈ ਰਿਕਾਰਡਿੰਗਾਂ ਆਈਆਂ ਕਈ ਇਸ ਪੰਜਾਬ ਦੇ ਹਜਤੀ ਜਿਹੜੇ ਪੰਜਾਬ ਦੀ ਆਵਾਜ਼ ਬਣ ਕੇ ਪੰਜਾਬ ਦਾ ਜੱਦ ਲੈ ਕੇ ਕਈ ਵਾਰ ਤੁਹਾਨੂੰ ਪਤਾ ਹੈ ਇਹਨਾਂ ਦੇ ਮਨਿਸਟਰ ਲਾਲਚੰਦ ਕਟਾਰੂ ਦੀ ਵੀ ਇਦਾਂ ਹੀ ਪੈਨ ਡਰਾਈਵ ਗਈ ਸੀ ਇਦਾਂ ਹੀ ਪੈਨ ਡਰਾਈਵ ਜਿਹੜਾ ਨਾਲ ਦੇ ਹਲਕੇ ਤੋਂ ਮੁਨਿਸਟਰ ਸਰਦਾਰ ਪ੍ਰਕਾਸ਼ ਸਿੰਘ ਮੈਂ ਚਾਹਨਾ ਕਿ ਇਹ ਪਿੰਡ ਰਾਈ ਉਹਨਾਂ ਵਰਗੀ ਜਾ ਕੇ ਕਿਸੇ ਸੰਦੂਕ ਦੇ ਥੱਲੇ ਜਾ ਕੇ ਦੱਬ ਨਾ ਜਾਵੇ ਇਸ ਕਰਕੇ ਮੈਂ ਅਜ ਆਪਣੀ ਪਾਰਟੀ ਦੇ ਲੋਕਾਂ ਨੂੰ ਕਹਿਣਾ ਚਾਹਨਾ ਹੈ ਇਹਨਾਂ ਦੇ ਚਰਨਾਂ 'ਚ ਨਮਨ ਕਰਨਾ ਚਾਹਨਾ ਹੈ ਕਿ ਇਸ ਜਿਹੜੀ ਪਿੰਡ ਰਾਈ ਦੀ ਜਾਂਚ ਵਟਾ ਤੋਂ ਵਟੇ ਅਧਿਕਾਰੀ ਕੋ ਕਰਾਈ ਜਾਵੇ ਮੈਨੂੰ ਇਸ ਗੱਲ ਦੀ ਗਰੰਟੀ ਇਸ ਗੱਲ ਦਾ ਵਾਅਦਾ ਅੱਜ ਪਾਰਟੀ ਦੇ ਮੇਰੇ ਸੀਨੀਅਰ ਲੋਕ ਦੇ ਕੇ ਜਾਣ ਕਿ ਜਿਹੜੀ ਇਹ ਪਿੰਡ ਰਾਈ ਵੇ ਇਲੀਗਲ ਤਰੀਕੇ ਨਾਲ ਕਿੱਦਾਂ ਕਾਰਵਾਈ ਕਰਨੀ ਹੈ ਕਿਉਂਕਿ ਅਗਰ ਅਸੀਂ ਅੱਜ ਇਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਤੇ ਮੇਰੇ ਪੰਜਾਬ ਨੂੰ ਰੈਂਦਾ ਕਹਿੰਦਾ ਲੁੱਟ ਕੇ ਲੈ ਜਾਣਗੇ ਦੋਸਤੋ ਅਗਰ ਮੈਂ ਕਿਸੇ ਗੱਲ ਤੋਂ ਮੁਕਰਾਂ ਮੈਂ ਕਿਸੇ ਗੱਲ ਤੋਂ ਅਗਰ ਮੈਂ ਜਿਹੜੇ ਐਵੀਡੈਂਸ ਨਹੀਂ ਦੇ ਸਕਿਆ ਜੇ ਮੇਰੇ ਵਿੱਚ ਕੋਈ ਕਮੀ ਹੋਈ ਤੇ ਮੈਂ ਮੁੱਖ ਮੰਤਰੀ ਨੂੰ ਕਹਿਣਾ ਚਾਹਨਾ ਕਿ ਜਿੰਨੀ ਮਰਜ਼ੀ ਸਖਤ ਤੋਂ ਸਖਤ ਕਾਰਵਾਈ ਮੇਰੇ ਉੱਤੇ ਕਰ ਦਿਓ ਮੈਂ ਜੇਲ੍ਹ ਜਾਣ ਨੂੰ ਵੀ ਤਿਆਰ ਬੈਠਾ ਮੈਂ ਤਿਆਰ ਹਾਂ ਪਰ ਜੰਤਰ ਜੰਤਰ ਕਿਹਨਾਂ ਨੂੰ ਦੇਣੀ ਸੀ ਜੰਤਰ ਦੇਣੀ ਕਿ ਤੁਸੀ ਸੀਐਮ ਨੂੰ ਲੋਕਾਂ ਦਾ ਜਿਹੜੀ ਆਵਾਜ਼ ਹੈ ਇਹ ਪਹੁੰਚੇਗੀ ਪਰ ਪਹਿਲਾ ਜਿਹੜਾ ਮੇਰਾ ਰਾਈਟ ਹੈ ਉਹ ਸੀਐਮ ਨੂੰ ਦੇਂਦਾ ਰਾਈਟ ਹੈ ਰਾਈਟ ਉਹਦੇ ਤੋਂ ਬਾਅਦ ਮੇਰੀ ਪਾਰਟੀ ਦੇ ਸੀਨੀਅਰ ਲੋਕ ਖੜੇ ਆ ਉਹ ਜੇ ਜੋ ਵੀ ਲੀਗਲ ਲੋਕ ਕਹਿਣਗੇ ਰਿੰਕੂ ਜੀ ਬਾਜੀ ਖੜੇ ਆ ਇਹ ਮੇਰੇ ਇਲੈਕਸ਼ਨ ਦੇ ਚਾਰਜ ਹੈ ਇਹ ਪੈਸਾ ਲੈ ਇੱਕ ਆਡੀਓ ਪਿੰਨ ਲੋਕ ਸ਼ਾਮਿਲ ਲੈ ਬਤਾਏ ਕਿ ਨੇ ਮੰਤਰੀ ਨੇ ਖੋਣ ਨੇ ਇਹ ਜੀ ਰਮਨ अरोड़ा ਜੀ ਉਹਨਾਂ ਦੇ ਪਰਿਵਾਰ ਬਾਰੇ ਕਹਿ ਰਿਹਾ ਕਿਦਾਂ ਮੈਂ ਬਦਲੀਆਂ ਕਰਾਨੀਆਂ ਜੋ ਕਹਿ ਰਿਹਾ ਉਹ ਸਾਰੇ ਐਵੀਡੈਂਸ ਮੈਂ ਮੁੱਖ ਮੰਤਰੀ ਤੱਕ ਪਹੁੰਚਾਉਂਗਾ ਇਹ ਮੈਨੂੰ ਰੇਕ ਦੀ ਪਤਾ ਇਹ ਲੀਗਲ ਜਾ ਕੇ ਦੱਸਣਗੇ ਉਹਨਾਂ ਨੂੰ ਔਰੇ ਕੁਲਾਵਾ ਔਰੇ ਕੁਲਾਵਾ ਮੈਨੂੰ ਤੋੜਨ ਦੇ ਲਈ ਜਿਹੜੇ ਲੋਕ ਕਹਿੰਦੇ ਆ ਕਿ ਮੇਰਾ ਲਾਟਰੀ ਦਾ ਕੰਮ ਹੈ ਮੇਰਾ ਮਾਫੀਆ ਦਾ ਕੰਮ ਹੈ ਮੈਨੂੰ ਇੱਕ ਚੁਣਿਆ ਹੋਇਆ ਐਮਐਲਏ ਚੁਣਿਆ ਹੋਇਆ ਵਿਧਾਇਕ 25 ਲੱਖ ਰੁਪਏ ਦੀ ਆਫਰ ਦੇ ਰਿਹਾ ਕਿ ਤੇਰੇ ਹਲਕੇ ਦਾ 25 ਲੱਖ ਰੁਪਈਆ ਤੇਰਾ ਹਿੱਸਾ ਜਿਹੜਾ ਏ ਉਹ ਇਸ ਮਹੀਨੇ ਮਰ ਗਿਆ ਤੂੰ ਧਰਨਾ ਕਿਉਂ ਲਗਾਇਆ ਇਹ ਰਮਨ अरोड़ा ਜੀ ਐਮਐਲਏ ਸਾਹਿਬ ਕਹਿ ਰਹੇ ਆ ਇਹ ਮੈਂ ਨਹੀਂ ਕਹਿ ਰਿਹਾ ਇਹ ਹੋਣ ਮੁੱਖ ਮੰਤਰੀ ਨੈਤਿਕਤਾ ਦੇ ਦੱਸੇ ਕਿ ਜੇ ਅਸਤੀਫਾ ਦੇਣਾ ਹੈ ਕਿ ਜਾਂ ਰਮਨ ਰੋੜ ਦੇ ਖਿਲਾਫ ਕਾਰਵਾਈ ਕਰਨੀ ਹੈ ਇਹ ਜਵਾਬ ਤੁਸੀਂ ਮੁੱਖ ਮੰਤਰੀ ਤੋਂ ਪੁੱਛੋ ਮੇਰੀ ਵਾਈਫ ਤੇ ਮੇਰੀ ਬੇਟੀ ਕਿੱਥੇ ਆਜੋ ਮੈਂ ਮੈਂ ਮੈਨੂੰ ਮੈਚ ਕਰਕੇ ਅੱਜ ਮੇਰੇ ਉੱਤੇ ਮੈਨੂੰ ਧਮਕੀਆਂ ਮੈਨੂੰ ਡਰਾਉਣ ਦੇ ਲਈ ਮੇਰੇ ਪਰਿਵਾਰ ਨੂੰ ਮਾਰਨ ਦੇ ਲਈ ਅੱਜ ਬਹੁਤ ਖੁਸ਼ ਜਿਹੜੇ ਖੇਲ ਰਚੇ ਜਾ ਰਹੇ ਆ ਕੱਲ ਫੋਨ ਦਿਓ ਮੇਰਾ ਫੋਨ ਦਿਓ ਕੱਲ ਮੈਂ ਬੀਜੀਪੀ ਸਾਹਿਬ ਨੂੰ ਪਰਸੂ ਰਾਤ ਦਾ ਮੇਲ ਕੀਤੀ ਹੋਈ ਹੈ ਇਹ ਲੋਕ ਕਿ ਜਿਹੜੀ ਰਿਕਾਰਡਿੰਗ ਬਾਹਰ ਨਾ ਕਰ ਸਕਾਂ ਮੈਨੂੰ ਪਾਕਿਸਤਾਨ ਤੋਂ ਧਮਕੀਆਂ ਆ ਰਹੀਆਂ ਮੇਰੇ ਬੱਚਿਆਂ ਨੂੰ ਮਾਰਨ ਦੇ ਲਈ ਇਹ ਨੰਬਰ ਹੈ ਏ ਲੋਰ ਅੱਜ ਮੇਰਾ ਪਰਿਵਾਰ ਖਤਮ ਕਰਨਾ ਚਾਹੁੰਦੇ ਆ ਏ ਲੋਰ ਮੈਨੂੰ 2 ਦਿਨ ਪਹਿਲੇ 2:20 ਦੇ ਉੱਤੇ ਪਾਕਿਸਤਾਨ ਦੇ ਨੰਬਰ ਤੋਂ +92 ਜਿਹਦੇ ਵਿੱਚੋਂ ਮੈਨੂੰ ਬਹੁਤ ਗਲਤ ਗੱਲਾਂ ਮੇਰੇ ਬੱਚਿਆਂ ਬਾਰੇ ਇਹ ਕਿਹਾ ਕਿ ਤੇਰੀ ਧੀ ਤੇਰਾ ਪੁੱਤ ਮਾਰ ਦਿਆਂਗੇ ਇਹਨਾਂ ਦੀ ਲਾਸ਼ ਨਹੀਂ ਲੱਭੇਗੀ ਜੇ ਤੂੰ ਜੇ ਕੋਈ ਰਿਕਾਰਡਿੰਗ ਤੂੰ ਬਾਹਰ ਕੱਢੀ ਤੇ ਤੇਰੇ ਬੱਚੇ ਨਹੀਂ ਲੱਭਣਗੇ ਇਹ ਇਹ ਰਕ ਜਿਸ ਦਿਨ ਮੈਂ ਇਹ ਚੈਲੰਜ ਕੀਤਾ ਸੀ ਕਿ ਮੈਂ 5 ਤਰੀਕ ਪੇਸ਼ ਹੋਵਾਂਗਾ ਅੱਜ ਇੱਕ ਕੱਲ ਦਾ ਨਾ ਹੋਰ ਪ੍ਰੋਮਿਸ ਕਰਨ ਜਾ ਰਹੇ ਆ ਤੁਹਾਡੇ ਵਿੱਚ ਮੈਂ ਵੀ ਇੱਕ ਇਨਸਾਨ ਹਾਂ ਮੈਂ ਵੀ ਇੱਕ ਬਾਪ ਦਾ ਮੈਂ ਵੀ ਇੱਕ ਪਾਪਾ ਮੇਰੀ ਵੀ ਧੀ ਹੈ ਮੇਰੇ ਉੱਤੇ ਇਹਨੇ ਗੰਦੇ ਗੰਦੇ ਚੋਟਾਂ ਲਾ ਜਾ ਰਿਹਾ ਕਿ ਮੇਰੀ ਜਿਹੜੀ ਧੀ ਹੈ ਕਿ ਮੈਂ ਕੱਲ ਨੂੰ ਕਿਸ ਸਰਕਾਰ ਦੀ ਜਣਾ ਇਹ ਲੋਕ ਮੈਨੂੰ ਚੋਰ ਸਮਝਣ ਜਾਂਦੇ ਆ ਇਹ ਲੋਕ ਅੱਜ ਇੱਕ ਵੋਟ ਦੇ ਖਾਤਰ ਮੈਨੂੰ ਕੋਈ ਚੋਰ ਕਹਿ ਰਿਹਾ ਕੋਈ ਚੱਕਾ ਕਹਿ ਰਿਹਾ ਕੋਈ ਦਲਬਤ ਨੂੰ ਕਹਿ ਰਿਹਾ ਧੀਰਾ ਡਰ ਮੈਨੂੰ ਮੇਰੇ ਮੈਂ ਮੈਂ ਆਪਣੀ ਧੀ ਇਸ ਕਰਕੇ ਲੈ ਕੇ ਆਇਆ ਮੈਂ ਅੱਜ ਉਹ ਸੱਚੇ ਬਾਦਸ਼ਾਹ ਦੇ ਗਿਰਦਾਸ ਕਰਨ ਜਾ ਰਿਹਾ ਆਪਣੀ ਧੀ ਦੇ ਨਾਲ ਕਿ ਜੇ ਮੈਂ ਕਦੀ ਕਿਸੇ ਗਲਤ ਕੰਮ ਦੀ ਕਮਾਈ ਕਾਦੀ ਹੋਵੇ ਕਦੀ ਮੈਂ ਕਿਸੇ ਗਲਤ ਕੰਮ ਕਰਨ ਲਈ ਕਿਸੇ ਨੂੰ ਸ਼ੈਂਟਰ ਦਿੱਤੋ ਕਦੀ ਮੈਂ ਕਿਸੇ ਬੰਦੇ ਦੇ ਗਲਤ ਬੰਦੇ ਦਾ ਸਾਥ ਦਿੱਤਾ ਹੋਵੇ ਮੇਰਾ ਕੱਕਣਾ ਰਵੇ ਮੇਰਾ ਤੱਕਣਾ ਰਵੇ ਜਿਹੜੇ ਲੋਕ ਅੱਜ ਮੇਰੀ ਧੀ ਨੂੰ ਮੇਰੇ ਬੱਚਿਆਂ ਨੂੰ ਬੰਡ ਰਿਹਾ ਤੇ ਗੁਰੂ ਮਹਾਰਾਜ ਦੇ ਚਰਨਾਂ ਚ ਰਾਜ ਕਰਦਾ ਕਿ ਇਹ ਫੈਸਲਾ ਤੇਰੀ ਜ਼ਿੰਦਗੀ ਦੇ ਵਿੱਚ ਹੈ ਤੇ ਉਹਨੇ ਦਾ ਵੀ ਕੱਕਣਾ ਰਵੇ ਜਿਹੜੇ ਅੱਜ ਮੇਰੇ ਬੱਚਿਆਂ ਦੀ ਬੋਲੀ ਲਗਾ ਰਿਹਾ ਮੇਰੇ ਬੱਚਿਆਂ ਦੇ ਉੱਤੇ ਇਲਜ਼ਾਮ ਲਗਾ ਰਿਹਾ ਕਿਉਂਕਿ ਇਸ ਕਰਕੇ ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕੀਮਾਨ ਸਾਹਿਬ ਤੁਸੀਂ ਵੀ ਅਜ ਇੱਕ ਤਿੰਨ ਮਹੀਨੇ ਧੀ ਦੇ ਬਾਪ ਹੋ ਤੁਹਾਡੀ ਧੀ ਵੀ ਕੱਲ ਨੂੰ ਵੱਡੀ ਹੋਏਗੀ ਤੁਹਾਡੀ ਧੀ ਕੀ ਕਹੇਗੀ ਕਿ ਮੇਰੇ ਬਾਪ ਨੂੰ ਪੰਜਾਬ ਦੇ ਲੋਕਾਂ ਨੇ ਕੁਰਸੀ ਤੇ ਬਿਠਾਇਆ ਸੀ ਕੀ ਗੱਲ ਮੇਰਾ ਬਾਪ ਪੰਜਾਬ ਦੀ ਧੀਆਂ ਨਾਲ ਫੈਸਲਾ ਨਹੀਂ ਕਰ ਪਾਇਆ ਪੰਜਾਬ ਦੇ ਲੋਕਾਂ ਦਾ ਖੜਾ ਨਹੀਂ ਹੋ ਆ ਪਾਇਆ ਪੰਜਾਬ ਦੇ ਚੋਰਾਂ ਦੇ ਹੱਕ ਦੇ ਵਿੱਚ ਸਰਕਾਰ ਚਲਾਈ ਇਹ ਤੁਸੀਂ ਫੈਸਲਾ ਕਰੋਗੇ ਕਿ ਅਜ ਇੱਕ ਧੀ ਦਾ ਬਾਪ ਤੁਹਾਡੇ ਕੋਲ ਝੋਲੀ ਹਟ ਕੇ ਖੜਾ ਹੈ ਇਸ ਕਰਕੇ ਕਿ ਇਹ ਜਿਹੜੇ ਡਾਕੂ ਐਮਐਲਏ ਜਿਹੜੇ ਡਾਕੂ ਤੁਹਾਡੇ ਐਡਵਾਈਜ਼ਰ ਇਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਦੇਓ ਤੇ ਇਸ ਪੰਜਾਬ ਨੂੰ ਸਾਫ਼ ਦੇ ਦਿਓ ਤੇਰੀ ਮੈਂ ਅਪੀਲ ਕਰਨ ਦੇ ਲਈ ਆਇਆ ਕਿ ਇਹ ਤੁਸੀਂ ਲੋਕ ਅੱਜ ਮੇਰੇ ਜਿਹੜੇ ਲੋਕ ਬਲੰਦਰ ਵੈਸਤੇ ਦੇ ਆ ਉਹ ਬਹੁਤ ਦੁਖੀ ਆ ਕਿਸੇ ਦੇ ਪਰਚੇ ਦੀ ਧਮਕੀ ਕਿਸੇ ਦੀ ਫੈਕਟਰੀ ਬੰਦ ਕਰਨ ਦੀ ਧਮਕੀ ਕਿਸੇ ਨੂੰ ਗੁੰਡੇ ਲੋਕਾਂ ਕੋ ਧਮਕੀ ਅੱਜ ਬਦਮਾਸ਼ਾਂ ਦਾ ਜਿਹੜਾ ਬੋਲ ਵਾਲਾ ਉਹ ਵੈਸਤੇ ਵਿੱਚ ਚੱਲ ਰਿਹਾ ਅਜ ਬਦਮਾਸ਼ ਇੱਥੇ ਜਲਸੇ ਕਰਾ ਰਹੇ ਆ ਇੱਥੇ ਬਦਮਾਸ਼ ਪੁਲਿਸ ਉਹਨਾਂ ਨੂੰ ਜਾ ਕੇ ਪਰਨੇ ਪਵਾ ਰਹੀ ਹੈ ਇਦਾਂ ਦੇ ਹਾਲਾਤ ਮੈਂ ਕਦੀ ਨਹੀਂ ਦੇਖੇ ਸੀ ਇਹ ਬੱਚੋ ਮੈਂ ਤੁਹਾਡਾ ਬੱਚਾ ਇਹ ਜਿਹੜੇ ਛੁੱਟੜੇ ਬੱਚੇ ਖੜੇ ਆ ਇਹਨਾਂ ਦੇ ਘਾਤੀਰ ਇਹ ਫੈਸਲਾ ਕਰਿਓ ਸੱਚੋ ਝੂਠ ਜਿਹੜੀ ਲੜਾਈ ਹੈ ਔਰ ਇਹ ਉੱਤੇ ਤੁਸੀਂ ਮੋਰ ਲਗਾਨੀ ਹੈ ਜੇ ਤੁਹਾਨੂੰ ਲੱਗਦਾ ਕਿ ਮੈਂ ਸਲਕੇ ਨੂੰ ਬਰਬਾਦ ਕਰ ਰਿਹਾ ਤੇ ਮੈਨੂੰ ਵੋਟ ਨਾ ਪਾਈਓ ਤੁਹਾਨੂੰ ਲੱਗਦਾ ਕਿ ਇਹ ਜਿਹੜੇ ਡਾਕੂ ਜਿਹੜੇ ਚੋਰ ਅੱਜ ਮੇਰੇ ਹਲਕੇ ਨੂੰ ਲੁੱਟ ਰਿਆ ਤੇ ਇਹਨਾਂ ਨੂੰ 10 ਤਰੀਕ ਸਮਝਾ ਦਿਓ ਤੇ ਉਹਦੇ ਤੋਂ ਬਾਅਦ ਇਹ ਮੇਰੀ ਪਾਰਟੀ ਖੜੀ ਐ ਇਹ ਮੇਰੇ ਲੋਕ ਖੜੇ ਐ ਇਹ ਤੁਹਾਨੂੰ ਇਨਸਾਫ ਦਿਵਾਣਗੇ ਇਸ ਕੱਲ ਦੀ ਗਰੰਟੀ ਐ ਇਸ ਕੱਲ ਦਾ ਮੈਂ ਵਿਸ਼ਵਾਸ ਦੇਣਾ ਤੁਹਾਡਾ ਸਾਰਿਆਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਬਹੁਤ-ਬਹੁਤ ਸ਼ੁਕਰੀਆ ਕਰਦਾ ਜੇ ਕੋਈ ਗਲਤੀ ਕੋਈ ਭੁੱਲ ਚੁੱਕ ਹੋ ਗਈ ਹੋ ਗਈ ਮੈਨੂੰ ਮਾਫ਼ ਕਰਿਓ